ਝਾੜ ਕਿੰਨਾ ਕੁ ਐਤਕੀ?
ਝਾੜ ਬਹੁਤ
ਵਾਧੂ ਆ। ਲੋਕੀ ਐਵੇਂ ਮਰੂ ਮਰੂ ਕਰੀ ਜਾਂਦੇ ਆ ਨਾ।
ਯਾਰ, ਲੋਕਾਂ ਦਾ ਕੀ, ਢਿੱਡ ਤਾਂ ਭਰਨਾ ਹੀ।
ਹਾਂ, ਢਿੱਡ ਨਹੀਂ ਭਰਦਾ। ਭਾਵੇਂ 70 ਮਣ ਹੋ ਜਾਏ, 80 ਹੋ ਜਾਏ, ਤਾਂ ਵੀ ਕਹਿਣਗੇ ਨਹੀਂ। ਸ਼ੁਕਰ ਕਰਨਾ ਚਾਹੀਦਾ ਨਾ ਜਿੰਨੇ ਮਿਲ ਗਏ ਦਾਣੇ।
ਇੰਨਾ ਦੇ ਤਾਂ ਬਹੁਤ ਆ ਬਾਈ।
ਹਾਂ, ਸ਼ੁਕਰਾਨਾ ਕਰਨਾ।
ਉਹ ਜੇ ਗੜੇ ਪੈ ਜਾਂਦੇ ਵੱਧ ਵਾਧੂ, ਫੇਰ ਤਾਂ ਜਮਾਂ ਹੀ।
ਹਾਂ, ਆ ਕਿੰਨਾ ਨੁਕਸਾਨ ਹੋ ਗਿਆ, ਅੱਗਾਂ ਲੱਗ ਗਈਆਂ, ਕਣਕਾਂ ਸੜ ਗਈਆਂ, ਉਹਨਾਂ ਦਾ ਵੀ ਸਬਰ ਹੀ ਆ।
ਉਹੀ ਤਾਂ ਗੱਲ ਆ। ਉਹੀ ਤਾਂ ਗੱਲ ਆ ਜੀ।
ਕੋਈ ਕੱਟ ਨਹੀਂ, ਕੋਈ ਪੁਲ ਨਹੀਂ ਹੈਗਾ, ਐਨ ਸਿਰੇ ਦੇ ਰੋਡ ਆ, ਸਿਰੇ ਦੇ ਘਰ ਆ ਬਾਈ, ਕੋਈ ਬਾਹਲੇ ਕੱਚੇ ਘਰ ਨਹੀਂ। ਵਿਰਸਾ ਉਹਨਾਂ ਨੇ ਸੰਭਾਲ ਕੇ ਰੱਖਿਆ, ਕੋਈ ਨੰਗਪੁਣਾ ਨਹੀਂ ਹੈਗਾ, ਠੀਕ ਆ। ਇਹ ਸੱਚੀ ਜੈਨੂਅਨ ਗੱਲ ਆ। ਆਪਣੇ ਐਵੇਂ ਕਹੀ ਜਾਂਦੇ ਗਰੀਬ ਦੇਸ਼, ਗਰੀਬ ਦੇਸ਼, ਸਾਰਾ ਕੁਝ ਆਪਣੇ ਵਾਲਾ ਹੀ ਆ, ਆਪਾਂ ਇੱਕ ਹੀ ਸੀਗੇ ਸਾਰੇ, ਚੜ੍ਹਦਾ ਤੇ ਲਹਿੰਦਾ ਪੰਜਾਬ ਇੱਕ ਹੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਸੋ ਜਿਉਂ ਹੀ ਪਾਕਿਸਤਾਨ ਤੋਂ ਆਏ ਆ, ਕੰਮ ਤੇ ਕੰਮ, ਕੰਮ ਤੇ ਕੰਮ, ਚੜੇ ਪਏ ਸੀ ਸਾਰੇ। ਹੁਣ ਥੋੜਾ ਫਰੈਸ਼ ਰਿਲੈਕਸ ਜਿਹੇ ਹੋਏ ਆ। ਸੋ ਅੱਜ ਵੱਢਣ ਲੱਗੇ ਆ ਕਣਕ, ਟਾਈਮ 2 ਵੱਜ ਗਏ ਆ, ਮਸ਼ੀਨ ਆਉਣ ਵਾਲੀ ਆ। ਜਦੋਂ ਨੂੰ ਮਸ਼ੀਨ ਆਉਣੀ ਸੀਗੀ, ਆਪਣੇ ਥੋੜਾ ਜਿਹਾ ਥਾਂ ਉਹਨਾਂ ਦਾ ਰਹਿੰਦਾ ਸੀ ਕਿੱਲਾ ਕੁ, ਉਦੋਂ ਨੂੰ ਮਸ਼ੀਨ ਖਰਾਬ ਹੋ ਗਈ ਆ। ਹੁਣ ਫੋਨ ਲਾਇਆ, ਬਾਕੀ ਬੰਨੇ ਕੁਛ ਕੱਲ ਵੱਢ ਗਏ ਸਾਈਡਾਂ ਸਾਈਡਾਂ, ਤੇ ਸਰੋਂ ਜਿਹੜੀ ਸੀ ਆਪਣੀ ਉਹ ਆਪਾਂ ਸਰੋਂ ਕੱਢ ਲਈ ਸੀ। ਸੋ ਹੁਣ ਹਨੇਰੀ ਬਹੁਤ ਸੀ ਤੇ ਅੱਜ ਥੋੜਾ ਮੌਸਮ ਠੀਕ ਆ, ਪਰ ਅੱਜ ਗਰਮੀ ਬਹੁਤ ਜ਼ਿਆਦਾ ਆ। ਇੱਕ ਬੰਦਾ ਲੈ ਕੇ ਆਂਦਾ ਨਾਲ, ਕੱਲ ਕੁਛ ਦਿਹਾੜੀ ਲਾਈ ਸੀ, ਕੁਛ ਹੁਣ ਲੈ ਕੇ ਆਇਆ। ਹੁਣ ਮੈਂ ਬੰਨੇ ਬੁੰਨੇ ਨਾਲ ਵਢਾ ਕੇ ਆਇਆ, ਲੀਹਾਂ ਦਿੱਤੀਆਂ ਵੱਢ। ਸੋ ਹੁਣ ਕਣਕ ਵੱਢਦੇ ਆ ਤੇ ਦੇਖਦੇ ਆ ਕਿੰਨਾ ਕੁ ਝਾੜ ਹੁੰਦਾ। ਤੇ ਕਣਕ ਹੈਗੀ ਆਪਣੀ 187। ਸੋ ਦੇਖਦੇ ਆ ਕਿੰਨਾ ਕੁ ਝਾੜ ਆ, ਬਾਕੀ ਜਿੰਨਾ ਬਾਬੇ ਨਾਨਕ ਨੇ ਦੇਣਾ ਸੋ ਦੇ ਹੀ ਦੇਣਾ। ਕਾਫੀ ਜ਼ਿਆਦਾ ਇਸ ਵਾਰ ਨੁਕਸਾਨ ਹੋ ਗਿਆ ਕਿਸਾਨਾਂ ਦਾ, ਕਾਫੀ ਜਗ੍ਹਾ ਅੱਗ ਲੱਗੀ ਆ, ਪਤਾ ਨਹੀਂ ਐਤਕੀ ਕੀ ਰੱਬ ਦੀ ਕਰੋਪੀ ਆ ਹਨਾ, ਬਹੁਤ ਜ਼ਿਆਦਾ ਅੱਗ ਲੱਗ ਰਹੀ ਆ ਤੇ ਕਾਫੀ ਕਿਸਾਨਾਂ ਦਾ ਹੋ ਗਿਆ ਨੁਕਸਾਨ। ਸੋ ਜ਼ਰੂਰ ਕਿਸਾਨਾਂ ਦੀ ਬਈ ਸਪੋਰਟ ਕਰਿਓ ਜਿੰਨੇ ਜੋਗੇ ਵੀ ਆ, ਸਾਰੇ ਜਣੇ ਜ਼ਰੂਰ ਸਪੋਰਟ ਕਰਿਆ ਕਰੋ, ਥੋੜ੍ਹੇ ਥੋੜ੍ਹਾ ਬਹੁਤੇ 'ਚ ਬਹੁਤਾ ਜ਼ਰੂਰ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਸਾਰਾ ਕੁਝ ਹੀ ਉਹਨਾਂ ਦਾ ਸੜ ਕੇ ਕਈ ਹਜ਼ਾਰਾਂ ਏਕੜ ਸੜ ਕੇ ਸਵਾਹ ਹੋ ਗਏ। ਕਿਸੇ ਨੇ ਠੇਕੇ ਤੇ ਲਏ ਸੀ, ਕਿਸੇ ਨੇ ਵਿਆਹ ਰੱਖਿਆ ਹੁੰਦਾ, ਕਿਸੇ ਨੇ ਕੁਛ ਹਨਾ ਕਾਰਜ ਕਰਨੇ ਹੁੰਦੇ ਆ, ਕਈ ਆਸਾਂ ਉਮੀਦਾਂ ਹੁੰਦੀਆਂ ਹਰ ਇੱਕ ਇਨਸਾਨ ਨੂੰ ਆਪਣੀ ਫਸਲ ਤੇ। ਸੋ ਉਹ ਸਾਰੀਆਂ ਆਸਾਂ ਤੇ ਪਾਣੀ ਫਿਰ ਜਾਂਦਾ। ਸੋ ਜੋ ਲਿਖਿਆ ਹੁੰਦਾ ਉਹਨੂੰ ਆਪਾਂ ਟਾਲ ਨਹੀਂ ਸਕਦੇ। ਸੋ ਚਲੋ ਅਰਦਾਸ ਹੀ ਕਰ ਸਕਦੇ ਹਾਂ ਰੱਬ ਅੱਗੇ, ਹੋਰ ਕੁਝ ਨਹੀਂ ਕਰ ਸਕਦੇ। ਹੁਣ ਵੇਟ ਕਰਦੇ ਹਾਂ, ਚਾਹ ਪਾਣੀ ਲੈ ਆਂਦਾ, ਵੇਟ ਕਰਦੇ ਹਾਂ ਕਦੋਂ ਕੁ ਮਸ਼ੀਨ ਆਉਂਦੀ। ਮਸ਼ੀਨ ਉੱਧਰ ਸਾਹਮਣੇ ਲੱਗੀ ਆ। ਚਲੋ ਹੁਣ ਵੀ ਸੁੱਖ ਸੁੱਖਾਂ ਨਾਲ ਕੰਮ ਚੱਲੀ ਜਾਵੇ। ਮਸ਼ੀਨਾਂ ਦਾ ਪਤਾ ਨਹੀਂ ਲੱਗਦਾ ਵੀ ਖਰਾਬ ਹੋ ਜਾਂਦੀਆਂ, ਚੱਲਦੀ ਚੀਜ਼ ਦਾ ਨਹੀਂ ਪਤਾ ਲੱਗਦਾ। ਵਾਹਿਗੁਰੂ ਬਾਬਾ ਪਾਈ ਬਰਕਤਾਂ। ਤੂੜੀ ਬਣੀ ਜਾਂਦੀ, ਤੂੜੀ ਪਿੱਛੇ ਤਾਂ ਸੁੱਕਿਆ ਪਿਆ ਨਾ ਲਾਂਗਾ, ਥੋੜਾ ਲੇਟ ਹੋ ਗਏ ਕਣਕ ਵੱਢਣ ਚ। ਐ ਤੂੜੀ ਬਣ ਬਣ ਉੱਡਦੀ। ਤੇ ਵੀ ਮਿਹਰ ਨਾਲ ਬਈ ਕਣਕ ਵੱਢੀ ਜਾਂਦੇ ਆ ਬਾਬੇ ਨਾਨਕ ਦੀ, 13 13 ਬਾਬਾ ਨਾਨਕ ਤੋਲੀ ਜਾਂਦਾ, ਵਾਧੂ ਬਰਕਤਾਂ ਬਾਬੇ ਨਾਨਕ ਦੀਆਂ। ਸਫਾਈ ਬਹੁਤ ਆ ਮਸ਼ੀਨ ਦੀ ਵੀ, ਨਵੀਂ ਮਸ਼ੀਨ ਆ, ਬਹੁਤ ਸਫਾਈ ਆ।
ਲਓ ਜੀ, ਕਣਕ ਜਾਈ ਆ, ਵੱਢੀ ਜਾ ਰਹੀ ਆ ਵਧੀਆ। ਜਿੰਨਾ ਚਿਰ ਕਹਿੰਦੇ ਜੱਟ ਦੀ ਕਣਕ ਵੱਢ ਕੇ ਘਰੇ ਨਾ ਜਾਵੇ, ਓਨਾ ਚਿਰ ਟੈਨਸ਼ਨ ਹੀ ਰਹਿੰਦੀ ਆ। ਸਵੇਰ ਦੀ ਟੈਨਸ਼ਨ ਸੀ ਕਿਵੇਂ ਵੱਢੀ ਜਾਊ, ਕੀ ਹੋਊਗਾ। ਬਾਕੀ ਜੋ ਸਮਾਂ ਹੁੰਦਾ ਉਹਦੇ ਨਾਲ ਸਾਰਾ ਕੁਝ ਹੀ ਹੋ ਜਾਂਦਾ ਨਾ। ਸਮਾਂ ਬਹੁਤ ਵੱਡੀ ਚੀਜ਼ ਆ। ਤੇ ਮੰਡੀ 'ਚ ਹੈਗੀ ਆ ਬਹੁਤ ਜ਼ਿਆਦਾ ਭੀੜ, ਕਿਉਂਕਿ ਮੈਂ ਕਣਕ ਤੋਂ ਹੈਗਾ ਲੇਟ, ਕਿਉਂਕਿ ਪਾਕਿਸਤਾਨ ਗਿਆ ਚਲਾ ਸੀ ਤੇ ਆਪਣੀ ਕਣਕ ਹੀ ਰਹਿ ਗਈ ਸੀ ਇਕੱਲਿਆਂ ਦੀ, ਵਿਰਲੀਆਂ ਵਿਰਲੀਆਂ ਰਹਿ ਗਈਆਂ ਸੀ, ਯਾਨੀ ਅੱਜ ਤੇ ਕੱਲ੍ਹ 'ਚ ਕੰਮ ਨਿਬੜ ਜਾਣਾ। ਸੋ ਮੈਨੂੰ ਹੋਰ ਵੀ ਇੱਕ ਦੋ ਕੰਮ ਆ ਜ਼ਰੂਰੀ, ਵਿਅਸਤ ਆ ਮੈਂ, ਉਹ ਅਗਲੀਆਂ ਵੀਡੀਓ ਤੁਹਾਨੂੰ ਪਤਾ ਲੱਗ ਜਾਊਗਾ ਕਿੱਧਰ ਵਿਅਸਤ ਆ। ਤੇ ਹੁਣ ਕਣਕ ਆਪਾਂ ਸਾਰੀ ਘਰੇ ਹੀ ਲਾਵਾਂਗੇ, ਬਾਅਦ ਚੋਂ ਵੇਚਾਂਗੇ ਫ੍ਰੀ ਹੋ ਕੇ। ਸੋ ਨਾਲੇ ਘਰੇ ਖਾਣ ਖੂਣ ਨੂੰ ਰੱਖ ਲਾਂਗੇ, ਤੇ ਜੋ ਮੰਡੀ ਵਿਹਲੀ ਜੀ ਹੋ ਗਈ ਐਂਡ ਤੇ ਜਿਵੇਂ ਉਦਣ ਹੀ ਸਿੱਟਾਂਗੇ, ਉਦਣ ਹੀ ਵੇਚ ਲਾਂਗੇ, ਉਦੋਂ ਲੱਦਾਂਗੇ ਯਾਰ। ਤਾਂ ਸਾਰੇ ਪਾਸੇ ਨਹੀਂ ਭੱਜ ਭਜਾਈ ਹੁੰਦੀ, ਇਕੱਲਾ ਬੰਦਾ ਔਖਾ ਹੋ ਜਾਂਦਾ। ਚਲੋ ਚਾਹ ਪੀਏ ਘੁੱਟ ਪਹਿਲਾਂ। ਚੜ੍ਹਦੀ ਕਲਾ, ਝਾੜ ਬਹੁਤ ਆ ਝਾੜ। ਠੀਕ ਆ, ਇਹ ਯਾਰ ਹੀ ਆ ਪੁਰਾਣਾ। ਚਾਹ ਚੂ ਚਾਹ ਓਕੇ ਆ। ਝਾੜ ਆ ਦੇ ਬੂੰਦੀ ਕਰਾ। ਲੱਗੀ ਹੋਵੇ ਖੇਤ ਤੇ ਹੋਈਏ ਕੁਝ ਖਾਈਏ ਨਾ, ਇਹ ਹੋ ਹੀ ਨਹੀਂ ਸਕਦਾ। ਨਾਲੇ ਕਹਿੰਦੇ ਨਾ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਬਾਕੀ ਸਾਰਾ ਕੁਝ ਤਾਂ ਅਹਿਮਦ ਸ਼ਾਹ ਦਾ ਹੀ ਆ, ਖਾਧਾ ਪੀਤਾ ਹੀ ਰਹਿ ਜਾਣਾ। ਖੁਸ਼ ਰਹੋ ਤੇ ਖੁਸ਼ ਰੱਖੋ ਸਾਰਿਆਂ ਨੂੰ, ਕਿਸੇ ਦਾ ਬੁਰਾ ਨਾ ਕਰੋ ਤੇ ਭਲਾ ਤੁਹਾਡਾ ਰੱਬ ਆਪੇ ਕਰੂਗਾ। ਖਾਧਾ ਪੀਤਾ ਹੀ ਰਹਿ ਜਾਣਾ ਬੰਦਿਆ, ਪਿਆਰ ਮੁਹੱਬਤ ਹੀ ਰਹਿ ਜਾਣਾ, ਬਾਕੀ ਸਭ ਕੁਝ ਇੱਥੇ ਰਹਿ ਜਾਣਾ। ਕੀ ਗੱਲ, ਥੱਕ ਗਿਆ ਖਲੀ ਸਾਹਿਬ? ਆ ਇੱਧਰ ਕਰ ਲੈ ਛਾਵੇਂ, ਐ ਨੂੰ ਕਰ ਲੈ, ਤੈਨੂੰ ਪਿਆਈਏ ਠੰਡਾ ਠੰਡਾ, ਖਵਾਈਏ ਸਮੋਸੇ ਸਮਾਸੇ ਤੈਨੂੰ। ਖਰਾਬ ਕਰਦਾ ਫਿਰ। ਹਾਂ, ਵੀਡੀਓ ਤਾਂ ਬਣੂਗੀ ਤੇਰੀ, ਵਲੌਗ। ਬਾਈ ਆਇਆ ਸਾਡਾ ਕਣਕ ਵਢਾਉਣ ਸਾਡੇ ਨਾਲ। ਹਾਂ, ਲਿਆ ਮੈਂ ਪਾ ਦਿੰਦਾ, ਖੋਲ।
ਮਾਰੋ ਇਹਨੂੰ।
ਕਹਿ ਕੇ ਤਾਂ ਆਇਆ। ਓ ਆ ਜਾ, ਠਰ ਜਾਣੇ ਆ। ਉਹ ਵੇਖੋ ਇੱਧਰ ਬੈਠਾ ਏ ਸਾਡੀ ਨਿੰਮ ਤੇ। ਉੱਲੂ ਵੀ ਪੂਰਾ ਤਕੜਾ ਨਾ। ਇਹ ਕਲੀਅਰ ਨਹੀਂ ਆਉਂਦੀ, ਥੋੜਾ ਜਿਹਾ ਬੈਠਾ ਓਹਲੇ ਜਿਹੇ। ਉੱਲੂ ਵੇਖ ਕਿੱਡਾ ਆ, ਉੱਲੂ ਵਿਖਾਈਏ, ਆ ਜਾ। ਹੈਂ? ਵੇਂਹਦਾ ਵੇਖ ਕਿਵੇਂ। ਗਰਮ ਕਰ ਯਾਰ ਬਾਈ।
ਜਾਲੇ ਪਾ ਲਾ ਤੇ ਹੁਣ ਨਹੀਂ ਕਰਦਾ। ਇਹ ਚੈੱਕ ਕਰਦੇ ਨੂੰ।
ਸਕੀਮਾ ਸਮੋਸਾ ਪਾੜ ਪਾੜ ਕੇ ਗਲਾਸਾਂ।
ਖਾਣੇ ਬਾਈ ਹੱਲੇ ਲਾ ਕੇ ਹਿੱਸੇਦਾਰੀ ਇਹਦੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕਿਵੇਂ ਮਾਹੌਲ ਹੈ ਐਤਕੀ ਕਣਕ ਦਾ ਬਈ? ਹਰ ਵਾਰ ਰਿਵਿਊ ਲੈਣਾ ਪੈਂਦਾ, ਢਿੱਲਾ ਆ ਨਾ ਬੋਲ, ਦੱਬ ਕੇ ਦੱਸ ਕੀ ਮਾਹੌਲ ਆ, ਕਿੰਨਾ ਕੁ ਝਾੜ ਹੈ ਐਤਕੀ?
ਦੇਖੋ।
ਵੇਖੋ, ਤੂੰ ਵੱਢੀ ਨਹੀਂ ਕਣਕ?
ਵੱਢੀ ਤਾਂ ਹੈਗੀ, ਤੁਲੇ ਤੋਂ ਪਤਾ ਲੱਗੂ।
ਅੰਦਾਜ਼ਾ ਕਿੰਨਾ ਕੁ ਹੈਗੀ? 50 ਮਣ, 60 ਮਣ?
ਹਾਂ, 50 ਕੁ ਮਣ ਦੇ ਆਲੇ।
50 55 ਹਨਾ? ਇਹ ਰੇਟ ਤਾਂ ਇਹ ਤਾਂ ਹੈਗਾ ਇੰਨਾ ਕੁ ਝਾੜ ਦਾ।
ਬਾਕੀ ਵਾਹਣਾ ਵਾਹਣਾ ਦਾ ਫਰਕ ਆ, ਫਰਕ ਆ।
ਹਾਂ ਹਾਂ, ਇੰਨਾ ਕੁ ਤਾਂ ਹੈਗਾ।
50 ਦੇ ਆਲੇ ਦੁਆਲੇ ਹੈਗਾ।
ਐਤਕੀ ਕਰੋਪੀ ਥੋੜੀ ਵੱਧ ਆ ਨਾ, ਅੱਗ ਉੱਗ ਦਾ ਬੜਾ ਨੁਕਸਾਨ ਹੋਈ ਜਾਂਦਾ।
ਜੋ ਪਰਮਾਤਮਾ ਕਰਦਾ।
ਭਾਣੇ 'ਚ ਹੀ ਹੈ ਤਾਂ ਰਹਿਣਾ ਚਾਹੀਦਾ, ਪਰ ਆਪਾਂ ਰਹਿੰਦੇ ਨਹੀਂ ਨਾ। ਹੋਰ ਢਿੱਲਾ ਜਿਹਾ ਬੋਲਦਾ ਵੀ ਅੱਜ ਸਾਡਾ ਬੰਦਾ। ਸਮੋਸੇ ਸਮੋਸੇ ਤਾਂ ਖਵਾਏ ਆ ਮੈਂ ਇਹਨੂੰ, ਠੰਡੇ ਠੁੰਡੇ ਪਿਆਏ ਆ, ਪਰ ਆ ਤੁਹਾਡੇ ਸਾਹਮਣੇ ਹੀ ਹੁਣ ਬੰਦਾ ਥੋੜਾ ਢਿੱਲਾ। ਚੱਲ ਕੋਈ ਨਹੀਂ, ਬੁਖਾਰ ਬਖੂਰ ਹੋ ਜਾਂਦਾ ਕਈ ਵਾਰੀ। ਚੜ੍ਹਦੀ ਕਲਾ, ਉਵੇਂ ਦਾ ਉਵੇਂ ਹੀ ਆ, ਬਦਲਿਆ ਨਹੀਂ ਹਨਾ।
ਉਵੇਂ ਜਿਵੇਂ ਰਹਿੰਦੇ ਬੰਦੇ।
ਹੈਂ, ਹੋਰ ਚੜ੍ਹਦੀ ਕਲਾ?
ਹਾਂਜੀ।
ਸਮੋਸੇ ਸਮੋਸੇ ਖਾ ਲਏ ਆ?
ਹਾਂਜੀ।
ਪੀ ਲਿਆ ਠੰਡਾ ਠੰਡਾ? ਸੀਜ਼ਨ ਕਿਵੇਂ ਐਤਕੀ?
ਦੋ ਐਤਕੀ ਸੀਜ਼ਨ ਪੂਰਾ ਸਹੀ ਆ।
ਹੈਂ, ਝਾੜ ਕਿੰਨਾ ਕੁ ਐਤਕੀ?
ਝਾੜ ਬਹੁਤ
ਵਾਧੂ ਆ। ਲੋਕੀ ਐਵੇਂ ਮਰੂ ਮਰੂ ਕਰੀ ਜਾਂਦੇ ਆ ਨਾ।
ਯਾਰ, ਲੋਕਾਂ ਦਾ ਕੀ, ਢਿੱਡ ਤਾਂ ਭਰਨਾ ਹੀ ਆ।
ਹਾਂ, ਢਿੱਡ ਨਹੀਂ ਭਰਦਾ, ਭਾਵੇਂ 70 ਮਣ ਹੋ ਜਾਂ 80 ਹੋਏ ਤਾਂ ਵੀ ਕਹਿਣਗੇ ਨਹੀਂ।
ਨਹੀਂ ਨਹੀਂ,
ਸ਼ੁਕਰ ਕਰਨਾ ਚਾਹੀਦਾ ਨਾ ਜਿੰਨੇ ਮਿਲ ਗਏ ਦਾਣੇ।
ਜਿੰਨਾ ਦੇ ਦਾ ਬਹੁਤ ਆ ਬਾਈ।
ਹਾਂ, ਸ਼ੁਕਰਾਨਾ ਕਰਨਾ।
ਉਹ ਜੇ ਗੜੇ ਪੈ ਜਾਂਦੇ ਵੱਧ ਦੂਰੋਂ ਫੇਰ ਤਾਂ ਜਮਾਂ।
ਹਾਂ, ਆ ਕਿੰਨਾ ਨੁਕਸਾਨ ਹੋ ਗਿਆ, ਅੱਗਾਂ ਲੱਗ ਗਈਆਂ, ਕਣਕਾਂ ਸੜ ਗਈਆਂ, ਉਹਨਾਂ ਦਾ ਵੀ ਸਬਰ ਹੀ ਹੈ।
ਉਹੀ ਤਾਂ ਗੱਲ ਆ ਜੀ। ਉਹੀ ਤਾਂ ਗੱਲ ਆ ਜੀ।
ਹੋਰ ਨਵੀਂ ਤਾਜੀ?
ਬਸ ਵਧੀਆ ਜੀ।
ਚੱਲੀਏ ਹੁਣ ਕਿਧਰ ਜਾਣੀ, ਕਿਹੜੇ ਰਾਹ?
ਹੁਣ ਮੇਰੇ ਹਿਸਾਬ ਨਾਲ ਜਾਣੀ ਗੋਰੇ ਪਿੱਲੇ ਦੇ।
ਅੱਛਾ ਅੱਛਾ, ਕਹਿੰਦੇ ਆ ਵੀ ਨਸ਼ਾ ਬਹੁਤ ਆ ਨਾ।
ਹਾਂਜੀ ਹਾਂਜੀ।
ਕੋਈ ਪਾਕਿਸਤਾਨ ਚੋਂ ਨਸ਼ਾ ਨਹੀਂ ਆਉਂਦਾ। ਉੱਥੇ ਮੈਂ ਕੋਈ ਬੰਦਾ ਨਹੀਂ ਵੇਖਿਆ ਵੀ ਨਸ਼ੇੜੀ ਹੋਵੇ। ਹਾਂ, ਸਿਗਰਟ ਜ਼ਰੂਰ ਪੀਂਦੇ ਆ, ਪਰ ਆਪਣੇ ਵਾਂਗੂ ਨਹੀਂ ਗੁੱਟ ਹੋਏ ਰਹਿੰਦੇ। ਆਪਣੇ ਭਾਰਤਮਾਲਾ ਹੁਣ ਬਣੀ ਆ, ਉਧਰ ਭਾਰਤਮਾਲਾ 10 ਸਾਲ ਹੋ ਗਏ ਬਣੀ।
ਨਾ ਕੋਈ ਕੱਟ ਹੋਵੇ
ਹਾਂ, ਕੋਈ ਕੱਟ ਨਹੀਂ, ਕੋਈ ਪੁਲ ਨਹੀਂ ਹੈਗਾ, ਐਨ ਸਿਰੇ ਦੇ ਰੋਡ ਆ, ਸਿਰੇ ਦੇ ਘਰ ਆ ਬਾਈ, ਕੋਈ ਬਾਹਲੇ ਕੱਚੇ ਘਰ ਨਹੀਂ। ਵਿਰਸਾ ਉਹਨਾਂ ਨੇ ਸੰਭਾਲ ਕੇ ਰੱਖਿਆ, ਕੋਈ ਨੰਗ ਪੁਣਾ ਨਹੀਂ ਹੈਗਾ। ਠੀਕ ਆ, ਇਹ ਸੱਚੀ ਜੈਨੂਅਨ ਗੱਲ ਆ। ਆਪਣੇ ਐਵੇਂ ਕਹੀ ਜਾਂਦੇ ਗਰੀਬ ਦੇਸ਼, ਗਰੀਬ ਦੇਸ਼, ਸਾਰਾ ਕੁਝ ਆਪਣੇ ਵਾਲਾ ਹੀ ਆ, ਆਪਾਂ ਇੱਕ ਹੀ ਸੀਗੇ ਸਾਰੇ, ਚੜ੍ਹਦਾ ਤੇ ਲਹਿੰਦਾ ਪੰਜਾਬ ਇੱਕ ਹੀ ਆ।
ਕੀ ਸੀਗਾ।
ਹੁਣ ਕਿੱਡਾ ਪੰਜਾਬ ਉਧਰ ਰਹਿ ਗਿਆ, ਇੱਧਰ ਤਾਂ ਆਪਣੇ ਕੋਲ ਨਿੱਕਾ ਜਿਹਾ। ਠੀਕ ਆ, ਸਾਰਾ ਨਸ਼ਾ ਇੱਥੇ ਹੀ ਬਣੀ ਜਾਂਦਾ, ਪਾਕਿਸਤਾਨ ਦਾ ਕੱਲਾ ਨਾਂ ਹੀ ਲੱਗਦਾ, ਕੋਈ ਨਸ਼ਾ ਨੁਸ਼ਾ ਨਹੀਂ ਉਧਰ ਹੈਗਾ। ਦਾਰੂ ਤਾਂ ਉਧਰ ਹੈ ਹੀ ਨਹੀਂ, ਠੇਕਾ ਤਾਂ ਹੈ ਹੀ ਨਹੀਂਗਾ, ਅਸੀਂ ਵੇਖਿਆ ਨਹੀਂ ਠੇਕਾ। ਨਾਲੇ ਉਧਰ ਬਿਜਲੀ ਦੇ ਬਿੱਲ ਆ, ਜੇ ਕਿਸੇ ਨੇ ਪੂਰੇ ਕਾਨੂੰਨ ਸਖਤ ਆ, ਜੇ ਕੁੰਡੀ ਲਾਉਂਦਾ ਫੜਿਆ ਜਾਂਦਾ ਨਾ, 2 ਸਾਲ ਦੀ ਕੈਦ ਆ ਸਿੱਧੀ। ਆਪਣੇ ਤਾਂ ਲੋਕ ਧੱਕਾ ਕਰਦੇ ਆ।
ਆਪਣੇ ਤਾਂ ਮੈਂ ਏਸੀ ਬਹੁਤ ਲੱਗੇ ਵੇਖੇ ਆ।
ਹਾਂ, ਤੇ ਆਪਣੇ ਨਾਲੇ ਆ ਕੰਬਾਈਨ ਹੁਣ ਚੱਲੀ ਜਾਂਦੀ ਬਿਨਾਂ ਏਸੀ ਤੋਂ ਨਾ, ਉਧਰ ਸਾਰੀਆਂ ਕੰਬਾਈਨਾਂ ਏਸੀ ਵਾਲੀਆਂ ਤੇ ਤਕੜੇ ਮੈਸੀ ਟਰੈਕਟਰ ਆ ਸਾਰੇ। ਹਾਂ, ਜਿਵੇਂ ਆਪਣੇ ਕੁਝ ਬੰਦੇ ਗਰੀਬ ਆ, ਉਧਰ ਵੀ ਗਰੀਬ ਆ, ਜਿਵੇਂ ਇੱਧਰ ਅਮੀਰ ਆ, ਉਧਰ ਵੀ ਅਮੀਰ ਆ, ਪਰ ਉਹ ਦਿਲ ਤੋਂ ਅਮੀਰ ਆ ਬਾਈ। ਸੱਚੀ ਗੱਲ ਆ, ਆਪਣੇ ਬੰਦੇ ਦਿਲ ਤੋਂ ਖੋਟੇ ਆ, ਪਰ ਉਹਨਾਂ ਦੇ ਦਿਲ 'ਚ ਖੋਟ ਨਹੀਂ ਹੈਗੀ। ਕੋਈ ਬੰਦੇ ਸਾਨੂੰ ਮੱਥੇ ਵੱਟ ਨਹੀਂ ਪਾਇਆ, ਐਡੇ ਘੈਂਟ ਬੰਦੇ ਆ। ਬਾਕੀ ਕਿਤੇ ਫ੍ਰੀ ਟਾਈਮ ਕਰੂੰਗਾ ਪਾਕਿਸਤਾਨ ਦੀਆਂ ਗੱਲਾਂ। ਅੱਜ ਅਸੀਂ ਕਣਕ ਕੁਣਕ ਵੱਢਦੇ ਆ, ਇਹਨੂੰ ਸੁਣਾਉਂਦਾ ਸੀ ਗੱਲਾਂ, ਇਹ ਕਹਿੰਦਾ ਅਸੀਂ ਵੀ ਲਾਹੌਰ ਗਏ ਆ।
ਅੱਛਾ, ਲਾਹੌਰੀ ਵਾਈ ਤੇ ਜੀ।
ਠੀਕ ਹੈ, ਠੀਕ ਹੈ। ਹੋਰ ਸੈੱਟ ਆ ਨਾ?
ਹਾਂਜੀ ਹਾਂਜੀ।